ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਆਪ ਜੋ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਹੱਥੀਂ ਕੀਤਾ ਸੀ ਔਰ 17 ਨਵੰਬਰ 1675 ਈਸਵੀ ਨੂੰ, ਔਰ ਇਸ ਸਥਾਨ ਤੇ ਫਿਰ ਬੈਠ ਕਰਕੇ ਮਹਾਰਾਜ ਨੇ ਬਿਰਾਜਮਾਨ ਹੋ ਕੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਹੈ ਜੋ ਸੰਗਤਾਂ ਨੂੰ ਬੈਰਾਗਮਈ ਉਪਦੇਸ਼ ਦਿੱਤਾ ਸੀ। ਇਹ ਅਸਥਾਨ ਗੁਰਦੁਆਰਾ ਭੋਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਆਪ ਜੀ ਦੇਖ ਰਹੇ ਹੋ, ਇਹ ਜੋ ਅੰਦਰਲੀ ਬਿਲਡਿੰਗ ਹੈ ਨਾ, ਦਰਬਾਰ ਸਾਹਿਬ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਬਣਵਾਇਆ ਸੀ। ਅੰਦਰ ਜਿੱਥੇ ਮੀਨਾਕਾਰੀ ਹੋਈ ਹੈ ਨਾ, ਇਹ ਮਹਾਰਾਜ ਦੇ ਵੇਲੇ ਦਾ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦਾ ਬਣਿਆ ਹੋਇਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਤੇ ਇਹ ਬਾਅਦ ਦੇ ਵਿੱਚ ਹੋਰ ਆਲੇ ਦੁਆਲੇ ਨਵੀਂ ਇਮਾਰਤ ਫਿਰ ਬਣਾ ਦਿੱਤੀ ਗਈ ਸੀ। ਅੰਦਰਲੀ ਹੈ ਜੋ ਬਿਲਡਿੰਗ ਦਰਬਾਰ ਸਾਹਿਬ ਵਾਲੀ ਇਮਾਰਤ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਵੇਲੇ ਦੀ ਬਣੀ ਹੋਈ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ। ਜਦੋਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਕਰੀਬਨ 31 ਸਾਲ ਇੱਥੇ ਰਹੇ ਨੇ, ਅਨੰਦਪੁਰ ਸਾਹਿਬ ਤੋਂ ਬਾਹਰ ਜਾਇਆ ਕਰਦੇ ਸਨ ਤਾਂ ਇਸ ਸਥਾਨ ਤੇ ਜ਼ਰੂਰ ਨਮਸਕਾਰ ਕਰਿਆ ਕਰਦੇ ਸਨ ਤੇ ਜਦੋਂ ਆਇਆ ਕਰਦੇ ਸਨ, ਉਦੋਂ ਵੀ ਇਸ ਸਥਾਨ ਤੇ ਆਇਆ ਕਰਦੇ ਸਨ। ਇਹ ਦੇਖਣਾ, ਅੰਦਰਲੀ ਬਿਲਡਿੰਗ ਇਹ ਵੱਖਰੀ ਹੈ, ਜਿੱਥੇ ਇਹ ਸੀਸੇ ਲੱਗੇ ਹੋਏ ਨੇ, ਇਹ ਬਾਹਰਲੀ ਬਿਲਡਿੰਗ ਹੈ। ਇਹਦੇ ਬਿਲਕੁਲ ਸਾਹਮਣੇ ਹੀ ਗੁਰਦੁਆਰਾ ਭੋਰਾ ਸਾਹਿਬ ਦੇ ਆਪ ਜੀ ਨੇ ਦਰਸ਼ਨ ਕਰਨੇ। ਉਹ ਜਿੱਥੇ ਸੜਕ ਤੇ ਕਾਰਾਂ ਖੜ੍ਹੀਆਂ ਨੇ, ਉਹਦੇ ਅੱਗੇ ਜਾ ਕੇ ਕਾਰਾਂ ਤੋਂ ਅੱਗੇ ਗੁਰਦੁਆਰਾ ਭੋਰਾ ਸਾਹਿਬ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਸਾਹਿਬ ਮਹਾਰਾਜ ਜੀ ਵੇਲੇ ਦਾ ਭੋਰਾ ਸਾਹਿਬ ਬਣਾਇਆ ਤੇ ਨਾਲ ਹੀ ਥੜਾ ਸਾਹਿਬ ਗੁਰਦੁਆਰਾ ਹੈ। ਨਾਲ ਹੀ ਤਿੰਨ ਹੋਰ ਗੁਰਦੁਆਰੇ ਨੇ ਜਿੱਥੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ। ਅੰਮ੍ਰਿਤ ਵੇਲੇ ਵੀ ਲਾਈਵ ਕੀਤਾ ਸੀ, ਪਰ ਉਦੋਂ ਇਤਿਹਾਸ ਨਹੀਂ ਸੀ ਬੋਲਿਆ, ਕਿਉਂਕਿ ਉਦੋਂ ਕੀਰਤਨ ਹੋ ਰਿਹਾ ਸੀ। ਇਸ ਕਰਕੇ ਫਿਰ ਇਸ ਤੇ ਇਤਿਹਾਸ ਸੁਣਾਉਣ ਵਿੱਚ ਜਾਂ ਸੁਣਨ ਵਾਲੇ ਨੂੰ ਸਮਝ ਨਹੀਂ ਸੀ ਪੈਂਦੀ ਪੂਰੀ। ਹੁਣ ਇਸ ਟਾਈਮ ਕੀਰਤਨ ਨਹੀਂ ਹੋ ਰਿਹਾ ਤੇ ਆਪ ਜੀ ਦਰਸ਼ਨ ਕਰੋ ਇਸ ਪਾਵਨ ਪਵਿੱਤਰ ਸਥਾਨ ਦੇ। ਬਹੁਤ ਇਕਾਂਤਮਈ ਹੈ ਜੇ ਇੱਥੇ ਬੈਠ ਕੇ ਗੁਰਬਾਣੀ ਪੜ੍ਹਨੀ ਹੋਵੇ। ਅੰਮ੍ਰਿਤ ਵੇਲੇ ਇੱਥੋਂ ਆਸਾ ਦੀ ਵਾਰ ਲਾਈਵ ਪੜ੍ਹੀ ਸੀ। ਸਤਿਗੁਰੂ ਰਹਿਮਤਾਂ ਕਰਨ। ਇਹ ਅੱਜ ਦਾ ਸ੍ਰੀ ਮੁਖ ਵਾਕ ਹੈ ਔਰ ਇਹ ਹੱਥੀਂ ਲਿਖਿਆ ਹੁੰਦਾ ਹੈ ਮੁਖ ਵਾਕ। ਵਾਹਿਗੁਰੂ ਜੀ ਕਾ ਖਾਲਸਾ।